ਆਲੂ ਪਕੌੜਿਆਂ ਦੀ ਸਬਜ਼ੀ ਵਾਸਤੇ ਜੀ ਆਪਾਂ ਨੂੰ ਤਿੰਨ ਚਾਹੀਦੇ ਨੇ ਸਮੋਲ ਸਾਈਜ਼ ਦੇ ਆਲੂ। ਆਹ ਹੋ ਗਿਆ ਪਕੌੜੇ ਜੀ ਆਪਣੇ। ਕਿੰਨੀ ਹੈ, ਕਿੰਨੇ ਗ੍ਰਾਮ ਆ? ਇੱਕ ਸੌ ਗ੍ਰਾਮ ਆਪਾਂ ਨੂੰ ਚਾਹੀਦੇ ਨੇ ਪਕੌੜੇ। ਆਹ ਆਪਣੀ ਹਰੀ ਮਿਰਚ ਦੀ ਪਿਊਰੀ ਹੋ ਗਈ, ਆਹ ਆਪਣਾ ਜਿੰਜਰ ਗਾਰਲਿਕ ਪੇਸਟ ਹੋ ਗਿਆ, ਆਹ ਦੋ ਹੋ ਗਏ ਮੀਡੀਅਮ ਸਾਈਜ਼ ਦੇ ਪਿਆਜ਼ ਅਤੇ ਇੱਕ ਹੋ ਗਿਆ ਜੀ ਆਪਣਾ ਟਮਾਟਰ। ਠੀਕ ਹੈ ਜੀ, ਆਹ ਕੁਛ ਚਾਹੀਦਾ ਹੁੰਦਾ ਆਪਾਂ ਨੂੰ ਆਲੂ ਦੀ ਆਲੂ ਆਲੂ ਪਕੌੜਿਆਂ ਦੀ ਸਬਜ਼ੀ ਬਣਾਉਣ ਵਾਸਤੇ। ਆਲੂ ਪਕੌੜਿਆਂ ਦੀ ਸਬਜ਼ੀ ਬਣਾਉਣਾ ਜੀ, ਬਣਾਉਣ ਵਾਸਤੇ ਆਪਾਂ ਬਣਾਵਾਂਗੇ ਕੁੱਕਰ ਦੇ ਵਿੱਚ। ਕੁੱਕਰ ਦੇ ਵਿੱਚ ਆਹ ਕੁੱਕਰ ਚਾੜ ਲਿਆ ਜੀ ਆਪਾਂ, ਠੀਕ ਹੈ ਜੀ। ਹੁਣ ਇਹਦੇ ਵਿੱਚ ਪਾਵਾਂਗੇ ਆਪਣਾ ਰਿਫਾਇੰਡ ਘਿਓ। ਆਹ ਜੀ, ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਹਾਂ ਦੋ ਟੇਬਲ ਸਪੂਨ ਰਿਫਾਇੰਡ ਦਾ ਘਿਓ, ਰਿਫਾਇੰਡ, ਠੀਕ ਹੈ ਜੀ। ਰਿਫਾਇੰਡ ਪਾਤਾ ਦੋ ਟੇਬਲ ਸਪੂਨ ਅਤੇ ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਜੀਰਾ। ਆਹ ਪਾਤਾ ਜੀ ਆਪਾਂ ਇਹਦੇ ਵਿੱਚ ਜੀਰਾ। ਜੀਰਾ ਪਾਉਣ ਤੋਂ ਬਾਅਦ ਜੀ ਆਪਣਾ ਜੀਰਾ ਜਦੋਂ ਰੜ ਗਿਆ ਥੋੜ੍ਹਾ ਜਿਹਾ, ਫਿਰ ਇਹਦੇ ਵਿੱਚ ਪਾਵਾਂਗੇ ਆਪਾਂ ਪਿਆਜ਼ ਟਮਾਟਰ। ਆਹ ਪਾਵਾਂਗੇ ਜੀ ਇਹਦੇ ਵਿੱਚ। ਹੁਣ ਆਹ ਪਾਤੇ ਜੀ ਆਪਾਂ ਪਿਆਜ਼ ਅਤੇ ਟਮਾਟਰ ਅਤੇ ਹੁਣ ਇਹਦੇ ਉੱਤੇ ਦੀ ਪਾਵਾਂਗੇ ਆਪਾਂ ਜਿੰਜਰ ਗਾਰਲਿਕ ਪੇਸਟ ਅਤੇ ਨਾਲ ਪਾਵਾਂਗੇ ਆਪਣੀ ਹਰੀ ਮਿਰਚਾਂ ਦੀ ਪਿਊਰੀ। ਆਹ ਆ ਗਈ ਆਪਣੀ ਹਰੀ ਮਿਰਚਾਂ ਦੀ ਪਿਊਰੀ ਪਾਤੀ ਜੀ, ਡੇਢ ਚਮ ਦੋ ਡੇਢ ਚਮਚਾ, ਠੀਕ ਹੈ ਜੀ। ਅਤੇ ਆਹ ਆਪਣਾ ਇਹਨੂੰ ਮਾੜਾ ਜਿਹਾ ਰਲਾ ਲਾਂਗੇ, ਨਾਲ ਜਿੰਜਰ ਪੇਸਟ ਵੀ ਪਾ ਲਓ ਜਿੰਜਰ ਗਾਰਲਿਕ ਦਾ। ਇਹਦੇ ਵਿੱਚ ਪਾ ਰਹੇ ਹਾਂ, ਹੁਣ ਇਹਦੇ ਵਿੱਚ ਪਾ ਰਹੇ ਹਾਂ ਜੀ ਆਪਾਂ ਆਪਣਾ ਇੱਕ table spoon ginger garlic paste. ਹੁਣ ਇਹ ਪਾਤਾ ਜੀ, ਇਹਨੂੰ ਹੁਣ ਚੰਗੀ ਤਰ੍ਹਾਂ ਰਲਾ ਦਾਂਗੇ। ਹੁਣ ਸਿਰਫ ਇਹਨੂੰ ਆਪਾਂ ਮੈਂ ਹੁਣ ਇਹਨੂੰ ਆਪਾਂ ਰੱਖਾਂਗੇ ਜੀ ਸਿਰਫ ਪੰਜ ਮਿੰਟ। ਪੰਜ ਮਿੰਟ ਰੱਖਣ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਲੂਣ, ਮਿਰਚ, ਹਲਦੀ ਅਤੇ ਨਾਲ ਕੋਈ ਮਸਾਲਾ ਦੇਖ ਲਾਂਗੇ ਜੀ, ਕੋਈ ਪਾਓ ਭਾਜੀ ਮਸਾਲਾ ਹੋ ਗਿਆ ਜਾਂ ਕੋਈ ਗਰਮ ਮਸਾਲਾ ਹੋ ਗਿਆ, ਠੀਕ ਹੈ ਜੀ। ਆ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਸਾਬਤ ਧਨੀਆ ਵੀ ਪਾ ਦਾਂਗੇ, ਥੋੜ੍ਹਾ ਜਿਹਾ ਪਾਵਾਂਗੇ, ਜ਼ਿਆਦਾ ਨਹੀਂ ਪਾਉਂਦੇ, ਠੀਕ ਹੈ ਜੀ। ਆ ਥੋੜ੍ਹਾ ਜਿਹਾ ਇਹਦੇ ਸਾਬਤ ਧਨੀਆ ਪਾ, ਸਿਰਫ ਆਪਾਂ ਹੁਣ ਦੋ ਤਿੰਨ ਮਿੰਟ ਹੀ ਰੱਖਣਾ ਉਸ ਇਹਦੇ ਵਿੱਚ ਲੂਣ, ਮਿਰਚ, ਹਲਦੀ ਅਤੇ ਕੋਈ ਗਰਮ ਮਸਾਲਾ। ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਇੱਕ ਅੱਧਾ ਟੀਸਪੂਨ ਹਲਦੀ ਦਾ ਜੀ।
ਚਲੋ ਤੇਰੇ ਨਾਲ ਕਿਹੜਾ ਜੀ।
ਆਹ ਇੰਨੀ ਆਹ ਇੰਨੀ ਕੁ ਪਾ ਰਹੇ ਹਾਂ ਜੀ ਆਪਾਂ ਮਿਰਚ ਅਤੇ ਇੱਕ ਟੀਸਪੂਨ ਪਾ ਰਹੇ ਹਾਂ ਜੀ ਆਪਾਂ ਨਮਕ ਦਾ, ਠੀਕ ਹੈ ਜੀ। ਆਹ ਪਾ ਆਹ ਆਹ ਮਸਾਲਾ ਪਾਉਣੇ ਹੁੰਦੇ ਆਪਾਂ, ਕੋਈ ਜ਼ਿਆਦਾ ਮਸਾਲੇ ਨਹੀਂ ਪਾਉਂਦੇ, ਤੁਹਾਨੂੰ ਪਹਿਲਾਂ ਹੀ ਦੱਸ ਕੇ ਹਟੇ ਹਾਂ। ਅਤੇ ਆਹ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਪਾਓ ਭਾਜੀ ਮਸਾਲਾ, ਇੰਨਾ ਕੁ ਕਿ ਇਹਦੇ ਨਾਲ ਵਧੀਆ ਜੀ ਸਮੈਲ ਆਉਣ ਲੱਗ ਜਾਂਦੀ ਆ, ਠੀਕ ਹੈ ਜੀ। ਹੁਣ ਇਹਦੇ ਵਿੱਚ ਪਾਤਾ ਇਹ ਅਤੇ ਨਾਲ ਪਾਵਾਂਗੇ ਆਪਾਂ ਇਹਦੇ ਨਾਲ ਥੋੜ੍ਹੀ ਜਿਹੀ ਕਸਤੂਰੀ ਮੇਥੀ। ਕਸਤੂਰੀ ਮੇਥੀ ਪਾਓ।
ਆ ਇਹਦੇ ਵਿੱਚ ਪਾਤੀ ਜੀ ਹੁਣ ਆਪਾਂ ਥੋੜੀ ਜੀ ਕਸਤੂਰੀ ਮੇਥੀ, ਠੀਕ ਹੈ ਜੀ। ਆ ਹੁਣ ਇਹਦੇ ਵਿੱਚ ਪਾਣੀ ਪਾਤਾ ਥੋੜਾ ਜਿਹਾ ਕਿ ਜਿਹਦੇ ਨਾਲ ਇਹ ਮਸਾਲਾ ਆਪਣਾ ਚੰਗੀ ਤਰ੍ਹਾਂ ਬਣ ਜੂਗਾ। ਜਦੋਂ ਮਸਾਲਾ ਚੰਗੀ ਤਰ੍ਹਾਂ ਬਣ ਗਿਆ, ਫਿਰ ਇਹਦੇ ਵਿੱਚ ਪਕੌੜੇ ਪਕੌੜੇ ਆਲੂ ਪਕੌੜੇ ਸਿੱਟ ਦਾਂਗੇ।
ਪਕੌੜੇ ਭਿਓ ਕੇ ਰੱਖਦੇ।
ਪਕੌੜੇ ਬਣਾਉਣ ਤੋਂ ਪਹਿਲਾਂ ਤੁਸੀਂ ਪਕੌੜੇ ਨਾ ਭਿਉਂ ਕੇ ਰੱਖ ਲਿਆ ਕਰੋ, ਤਾਂ ਜੋ ਫਿਰ ਤੁਹਾਡੇ ਖਾਣ ਦੇ ਵਿੱਚ ਹਾਰਡ ਜਿਹੇ ਨਹੀਂ ਬਣਨਗੇ, ਵਧੀਆ ਪੋਲੇ ਪੋਲੇ ਬਣਨਗੇ, ਠੀਕ ਆ। ਪਕੌੜੇ ਏਡੀ ਕੁ ਕੌਲੇ 'ਚ ਪਾ ਕੇ ਭਿਉਂ ਕੇ ਰੱਖਦੇ ਸੌ ਗ੍ਰਾਮ ਪਕੌੜਾ, ਠੀਕ ਆ ਜੀ। ਆਹ ਆਪਣਾ ਮਸਾਲਾ ਬਣ ਜਾਂਦਾ। ਜਦੋਂ ਇਹ ਮਸਾਲਾ ਬਣ ਗਿਆ, ਉਹਦੀ ਇਹਦੇ ਵਿੱਚ ਆਪਾਂ ਆਲੂ ਸਿੱਟ ਦੇਣੇ ਆ ਤੇ ਆਪਣਾ ਆਹ ਪਕੌੜੇ ਸਿੱਟ ਦੇਣੇ ਆ, ਠੀਕ ਹੈ। ਮਸਾਲੇ ਨੇ ਆਪਣੇ ਨੇ ਘਿਓ ਛੱਡਤਾ, ਹੁਣ ਇਹਦੇ ਵਿੱਚ ਪਾ ਦੇਣੇ ਆ ਆਪਾਂ ਪਕੌੜੇ, ਠੀਕ ਹੈ ਜੀ। ਨਾਲ ਪਾ ਦੇਣੇ ਆ ਇਹ ਆਲੂ। ਹੁਣ ਇਹਨੂੰ ਚੰਗੀ ਤਰ੍ਹਾਂ ਆਲੂਆਂ ਨੂੰ ਰਲਾ ਦੇਣਾ ਵਿੱਚ ਇਹਦੇ ਨਾਲ। ਬਸ ਦੋ ਗਲਾਸ ਪਾਉਣੇ ਆ ਪਾਣੀ ਦੇ। ਤਰੀ ਤੁਸੀਂ ਆਪਦੇ ਮੁਤਾਬਕ ਬਣਾ ਸਕਦੇ ਹੋ, ਇਹਦਾ ਤਰੀ ਵਾਲੀ ਸਵਾਦ ਲੱਗਦੀ ਹੈ, ਇਹ ਗਾੜੀ ਗਾੜੀ ਨਹੀਂ ਸਵਾਦ ਲੱਗਦੀ। ਇਹ 'ਚ ਦੋ ਗਲਾਸ ਪਾਣੀ ਦੇ ਪਾਉਲੇ, ਇੱਕ ਗਲਾਸ ਪਹਿਲਾਂ ਪਾਤਾ ਤੇ ਆ ਇੱਕ ਗਲਾਸ ਆ ਹੁਣ ਪਾਤਾ ਪਾਣੀ ਦਾ, ਠੀਕ ਹੈ ਜੀ। ਹੁਣ ਇਹਨੂੰ ਢੱਕ ਕੇ, ਪਾਣੀ ਥੋੜਾ ਜਿਹਾ ਜ਼ਿਆਦਾ ਹੀ ਪਾ ਲਿਆ ਕਰੋ ਬਾਬੇ, ਪਕੌੜੇ ਵੀ ਪਾਣੀ ਸੋਖ ਲੈਂਦੇ ਨੇ ਭੈਣ ਦੇ ਯਾਰ, ਠੀਕ ਹੈ ਜੀ। ਪਾਣੀ ਪਾ ਲਿਓ ਜ਼ਿਆਦਾ 'ਚ। ਹੁਣ ਹੁਣ ਇਹਨੂੰ ਢੱਕਤਾ। ਇਹਦੀਆਂ ਗਿਣਤੀ ਦੀਆਂ ਆਪਾਂ ਮਰਵਾਉਣੀਆਂ ਨੇ ਸਿਰਫ ਤਿੰਨ ਸੀਟੀਆਂ। ਤਿੰਨ ਸੀਟੀਆਂ ਵੱਜ ਗਈਆਂ ਤੇ ਆਪਣਾ ਆਲੂ ਪਕੌੜਿਆਂ ਦੀ ਸਬਜ਼ੀ ਤਿਆਰ ਹੋ ਜੂਗੀ। ਆਪਣੀ ਸਬਜ਼ੀ ਬਣ ਕੇ ਤਿਆਰ ਹੋ ਗਈ ਹੈ ਜੀ। ਆਜੋ ਤੁਹਾਨੂੰ ਇਹਦੀ ਰੰਗ ਦਿਖਾਵਾਂ ਕਿਵੇਂ ਦੀ ਬਣੀ। ਜਮਾ ਮੀਟ ਵਰਗੀ, ਤਰੀ ਵਰਗੀ ਬਣੀ ਆ ਉਹ ਸਬਜ਼ੀ, ਕਿੰਨਾ ਸੋਹਣੀ ਰੰਗਤ ਆਈ, ਦੇਖੀ ਤੁਸੀਂ ਪਹਿਲਾਂ? ਆਹ ਦੇ ਆਹ ਦੇ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਆ। ਇਹ ਡਿਸ਼ ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰੋ ਆਪਦੇ ਘਰੇ। ਸਿੰਪਲ ਹੈ, ਆਸਾਨ ਹੈ, ਨਾਲੇ ਕੁਇਕਲੀ ਬਣਨ ਵਾਲੀ ਆ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਬੜੀ ਵਧੀਆ ਡਿਸ਼, ਬੜੀ ਸਵਾਦ ਡਿਸ਼ ਬਣਦੀ ਆ। ਇੱਕ ਵਾਰ ਜ਼ਰੂਰ ਆਪਦੇ ਘਰੇ ਟਰਾਈ ਕਰੋ। ਧੰਨਵਾਦ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਸਮਾਇਰਾ ਖੀਪਲ ਨੂੰ ਫੋਲੋ ਕਰਿਓ ਤੇ ਸਮਾਇਰਾ ਬਲੌਗਸ ਨੂੰ ਸਬਸਕ੍ਰਾਈਬ ਕਰਿਓ, ਤਾਂ ਜੋ ਅਸੀਂ ਇਹੋ ਜਿਹੀਆਂ ਵੀਡੀਓ ਹੋਰ ਲੈ ਕੇ ਆਉਂਦੇ ਰਹੀਏ। ਧੰਨਵਾਦ ਤੁਹਾਡਾ ਬਹੁਤ ਬਹੁਤ ਜੀ। ਵਿਊ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਬਾਈ ਬਣੇ ਯਾਰ, ਤੁਸੀਂ ਵੀਡੀਓ ਨਹੀਂ ਸ਼ੇਅਰ ਕਰਦੇ, ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ।